ਨਾਭਾ ਦੇ ਰੋਟਰੀ ਪੁਲਾਂ ਦੇ ਨਜ਼ਦੀਕ ਇੱਕ ਵੱਡਾ ਟੈਂਪੂ ਆ ਪਲਟਿਆ, ਜਿਹੜਾ ਓਵਰਲੋਡ ਦੇ ਅ, ਦੱਸਿਆ ਜਾ ਰਿਹਾ ਓਵਰਲੋਡ ਸੀ, ਸਕ੍ਰੈਪ ਦੇ ਨਾਲ ਲੱਦਿਆ ਹੋਇਆ। ਕਿ ਉਹ ਜਿਹੜੇ ਟੈਂਪੂ ਨੇ ਪੁਲਿਸ ਤੋਂ ਡਰਦੇ ਹੋਏ ਸਵੇਰੇ ਚਾਰ ਜਾਂ ਤਿੰਨ ਵਜੇ ਨਿਕਲਦੇ ਨੇ, ਸਾਢੇ ਕੁ ਪੰਜ ਛੇ ਵਜੇ ਦੇ ਅ, ਤਕਰੀਬਨ ਆ ਜਿਹੜਾ ਇਹ ਟੈਂਪੂ ਆ ਕਹਿੰਦੇ ਇੱਥੇ ਪਲਟਿਆ, ਵੱਡਾ ਮਿੰਨੀ ਮਿੰਨੀ ਟੈਂਪੂ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਮਾਲ ਆ ਜਿਹੜਾ ਇਹਦੇ ਵਿੱਚ ਲੱਦਿਆ ਹੋਇਆ, ਤਾਂ ਸੜਕ ਦੇ ਉੱਪਰ ਪਲਟ ਜਾਂਦਾ, ਵੱਡਾ ਹਾਦਸਾ ਜਿਹੜਾ ਹੋਣੋਂ ਟਲਦਾ। ਪਰ ਇਹ ਲੋਕ ਸਮਝਦੇ ਨਹੀਂ, ਜਦੋਂ ਓਵਰਲੋਡਿੰਗ ਚੱਲਦੇ ਨੇ ਤਾਂ ਹੋਰ ਕੀਮਤੀ ਜਾਨਾਂ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ। ਪੁਲਿਸ ਦਾ ਨਾਕਾ ਭਾਵੇਂ ਕਿ ਅੱਠ ਵਜੇ ਤੋਂ ਸ਼ੁਰੂ ਹੁੰਦੇ ਨੇ, ਸੱਤ ਵਜੇ ਤੋਂ ਸ਼ੁਰੂ ਹੁੰਦੇ ਨੇ, ਪਰ ਇਹ ਲੋਕ ਸਵੇਰੇ ਛੇ ਵਜੇ ਲੰਘਦੇ ਨੇ ਪੁਲਿਸ ਤੋਂ ਡਰਦੇ ਹੋਏ ਵੀ ਕਿਤੇ ਪੁਲਿਸ ਦੀ ਚੈਕਿੰਗ ਨਾ ਹੋ ਜਾਏ, ਕੋਈ ਆਰਟੀਓ ਨਾ ਖੜਾ ਹੋਵੇ ਰੋਡਾਂ ਦੇ ਉੱਪਰ। ਕਿ ਹੁਣ ਕਿੱਥੇ ਨੇ ਜਿਹੜੇ ਪ੍ਰਸ਼ਾਸਨ, ਕਿੱਥੇ ਆਰਟੀਓ ਵਗੈਰਾ ਕਿੱਥੇ ਨੇ ਜਿਹੜੇ ਗੱਡੀਆਂ ਦੇ ਘੇਰ ਕੇ ਚਲਾਨ ਕੱਟਦੇ ਨੇ, ਜਿਹੜੇ ਜੀਐਸਟੀ ਚੈੱਕ ਕਰਦੇ ਨੇ, ਪਰ ਉਹ ਹੁਣ ਕਿੱਥੇ ਨੇ? ਹੁਣ ਇਹਨਾਂ ਨੂੰ ਕੌਣ ਚੈੱਕ ਕਰੂਗਾ? ਪਰ ਡਰਾਈਵਰ ਦੀ ਜਾਨ ਤਾਂ ਜ਼ਰੂਰ ਕਹਿੰਦੇ ਬਚੀ ਆ, ਪਰ ਕੋਈ ਵੱਡਾ ਹਾਦਸਾ ਹੋਣੋਂ ਵਾਪਰ ਸਕਦਾ ਸੀ ਜੇਕਰ ਇੱਕ ਦੂਸਰੀ ਗੱਡੀ ਨੂੰ ਕ੍ਰਾਸਿੰਗ ਕਰਦੇ ਸਮੇਂ ਇਹ ਚੀਜ਼ ਵਾਪਰ ਜਾਂਦੀ ਤਾਂ ਕੁਝ ਵੀ ਨਹੀਂ ਸੀ ਬਚਣਾ। ਹੁਣ ਇਹ ਸਾਰਾ ਸਮਾਨ ਦੂਸਰੀ ਗੱਡੀ ਦੇ ਵਿੱਚ ਪਲਟਾ ਕਰ ਰਹੇ ਨੇ। ਉਹ ਗੱਡੀ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਗੱਡੀ ਦੇ ਹਾਲਾਤ ਵੀ ਉਦੋਂ ਭੈੜੇ ਲੱਗ ਰਹੇ ਨੇ ਜਿਸ ਗੱਡੀ ਦੇ ਵਿੱਚ ਸਮਾਨ ਲੱਦਿਆ ਜਾ ਰਿਹਾ। ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਹੋਈ ਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਛੇ ਵਜੇ ਦੱਸ ਰਹੇ ਨੇ ਜੀ।
ਛੇ ਵਜੇ?
ਹਾਂ ਜੀ।
ਹੁਣ ਕਿੱਥੇ ਜਾਣਾ ਸੀ ਮਾਲ, ਕਿੱਥੋਂ ਆਇਆ ਸੀ?
ਇਹ ਤਾਂ ਸਾਨੂੰ ਪਤਾ ਨਹੀਂ ਜੀ, ਸਾਨੂੰ ਤਾਂ ਦਿਹਾੜੀ ਤੇ ਲ- ਪਲਟੀ ਕਰਨ ਵਾਸਤੇ ਲਏ ਨੇ।
ਅੱਛਾ, ਪਲਟੀ ਵਾਸਤੇ।
ਹੂੰ।
ਹੁਣ ਤੁਸੀਂ ਪਲਟੀ ਕਰ ਰਹੇ ਹੋ, ਕਿਹੋ ਜਿਹੀ ਕੰਡੀਸ਼ਨ ਦੀ ਉਹ ਗੱਡੀ ਦੀ? ਯਾਰ ਇਹ ਗੱਡੀ ਦੀ ਕੰਡੀਸ਼ਨ 'ਚ ਕੀ ਫਰਕ ਆ?
ਇਹ ਤਾਂ ਦੋਏ ਖਚੜਾ ਜੀਆਂ ਗੱਡੀਆਂ ਲੱਗਦੀਆਂ ਨੇ ਜੀ।
ਦੋਨੋਂ?
ਹਾਂ ਜੀ।
ਹੂੰ, ਇਹ ਵੀ ਵਾਪਰ ਸਕਦਾ, ਇਹਦੇ ਨਾਲ ਵੀ ਵਾਪਰ ਗਿਆ,
ਹਾਂ ਜੀ ਹਾਂ, ਇਹਦੇ ਨਾਲ ਵੀ ਵਾਪਰ ਸਕਦਾ ਓਵਰਲੋਡ ਨਾਲ।
ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ।
ਹਾਂ ਜੀ ਹਾਂ, ਆਹ ਵੀ ਤਾਂ ਦੇਖੋ ਜੀ ਤੁਹਾਡੇ ਸਾਹਮਣੇ ਮਸਾਂ ਬਚਿਆ ਬੰਦਾ।
ਮਸਾਂ ਬਚਿਆ। ਇਕੱਲਾ ਹੀ ਬੰਦਾ ਸੀ ਗੱਡੀ 'ਚ ਕਿ ਦੋ ਸੀ?
ਹੂੰ। ਡਰਾਈਵਰ ਕੰਡਕਟਰ ਤੇ ਜੀ।
ਹੂੰ, ਦੋਨੋਂ ਬਚ ਗਏ।
ਹੂੰ।
ਹੂੰ, ਬਿਲਕੁਲ। ਅ, ਇੱਕ ਵਾਰ ਤੁਹਾਨੂੰ ਫੇਰ ਅਸੀਂ ਅ, ਤਸਵੀਰਾਂ ਨੇ ਜਿਹੜੀਆਂ ਦਿਖਾਣਾ ਕਿਸ ਤਰ੍ਹਾਂ ਜਿਹੜੇ ਇਹ ਲੋਕ ਨੇ ਕਿਸ ਤਰ੍ਹਾਂ ਚੱਲਦੇ ਨੇ ਰੋ ਰੋਡਾਂ ਦੇ ਉੱਪਰ। ਓਵਰਲੋਡਿੰਗ ਓਵਰਲੋਡਿੰਗ ਪਾਉਂਦੇ ਨੇ, ਸਮਾਨ ਵੱਧ ਪਾਉਂਦੇ ਨੇ ਗੱਡੀਆਂ ਦੇ ਕਪੈਸਿਟੀ, ਚਾਹੇ ਭਾਵੇਂ ਕਿ ਪੰਜਾਹ ਕੁਇੰਟਲ ਦੀ ਹੋਵੇ ਤਾਂ ਸੌ ਸੌ ਕੁਇੰਟਲ, ਡੇਢ ਡੇਢ ਸੌ ਡੇਢ ਡੇਢ ਸੌ ਕੁਇੰਟਲ ਆ ਜਿਹੜਾ ਉਹ ਸਮਾਨ ਪਾ ਕੇ ਜਦੋਂ ਚੱਲਦੇ ਨੇ ਤਾਂ ਰੋਡਾਂ ਦੇ ਉੱਪਰ ਜਿਹੜੇ ਹਾਦਸੇ ਵਾਪਰਦੇ ਨੇ। ਅਜਿਹੀਆਂ ਗੱਡੀਆਂ ਦੇ ਚਲਾਨ ਕਰਨੇ ਚਾਹੀਦੇ ਨੇ ਅ, ਜਿਹੜੀਆਂ ਓਵਰਲੋਡਿੰਗ ਚੱਲਦੀਆਂ ਨੇ, ਜਿਹੜੀ ਚੱਲਣ ਯੋਗ ਨਹੀਂ, ਉਹਨਾਂ ਗੱਡੀਆਂ ਦੇ ਵਿੱਚ ਸਮਾਨ ਪਾ ਕੇ ਚੱਲਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।